ਕਾਂਗਰਸ ਜ਼ਿਲ੍ਹਾ ਉਪ ਪ੍ਰਧਾਨ ਅਤੇ door to door coordinator election ਲੋਕ ਸਭਾ ਫਿਰੋਜ਼ਪੁਰ ਰਜਤ ਖੁੰਗਰ ਵੱਲੋਂ ਅੱਜ ਆਪਣੇ ਸਹਿਯੋਗੀਆਂ ਦੇ ਨਾਲ 22 ਨੰਬਰ ਵਾਰਡ ਦੇ ਵਿੱਚ ਫਿਰੋਜ਼ਪੁਰ ਕਾਂਗਰਸ ਲੋਕ ਸਭਾ ਉਮੀਦਵਾਰ ਸਰਦਾਰ ਸ਼ੇਰ ਸਿੰਘ ਘੁਬਾਇਆ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਇਸ ਮੌਕੇ ਰਜਤ ਖੁੰਗਰ ਦੇ ਨਾਲ ਰਜੇਸ਼ ਗਰੋਵਰ, ਯੂਥ ਆਗੂ ਫਾਜ਼ਿਲਕਾ ਅਤੇ ਮਹਿਲਾ ਵਿੰਗ ਦੀਆਂ ਕਈ ਮਹਿਲਾਵਾਂ ਨੇ ਵੀ ਚੋਣ ਪ੍ਰਚਾਰ ਕੀਤਾ। ਜ਼ਿਲ੍ਹਾ ਉਪ ਪ੍ਰਧਾਨ ਰਜਤ ਖੁੰਗਰ ਦੀ ਸਮੁੱਚੀ ਟੀਮ ਨੇ 22 ਨੰਬਰ ਵਾਰਡ ਦੇ ਲੋਕਾਂ ਦੇ ਘਰ ਘਰ ਜਾ ਕੇ ਲੋਕਾਂ ਨੂੰ ਕਾਂਗਰਸ ਦੀਆਂ ਲੋਕ ਪੱਖੀ ਨੀਤੀਆਂ ਤੋਂ ਜਾਣੂ ਕਰਾਇਆ ਅਤੇ ਉਹਨਾਂ ਅੱਗੇ ਅਪੀਲ ਕੀਤੀ ਕਿ ਆਉਣ ਵਾਲੀ 1 ਤਰੀਕ ਨੂੰ ਕਾਂਗਰਸ ਦੇ ਹੱਕ ਦੇ ਵਿੱਚ ਵੋਟ ਪਾ ਕੇ ਸਰਦਾਰ ਸ਼ੇਰ ਸਿੰਘ ਘੁਬਾਇਆ ਨੂੰ ਲੋਕ ਸਭਾ ਫਿਰੋਜ਼ਪੁਰ ਦਾ ਐਮਪੀ ਬਣਾਓ। ਇਸ ਮੌਕੇ ਰਜਤ ਖੁੰਗਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਫਿਰੋਜ਼ਪੁਰ ਲੋਕ ਸਭਾ ਕਾਂਗਰਸ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਦੇ ਚੋਣ ਦਫ਼ਤਰ ਦਾ ਉਦਘਾਟਨ ਕਰ ਦਿੱਤਾ ਗਿਆ ਹੈ ਅਤੇ ਟੀਮਾਂ ਵੱਲੋਂ ਅੱਜ ਤੋਂ ਹੀ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ। ਤੁਹਾਡੇ ਵੱਲੋਂ ਅੱਜ?
ਹਾਂਜੀ, ਅੱਜ ਦਫ਼ਤਰ ਦਾ ਮਹੂਰਤ ਸੀਗਾ ਜੀ ਕਾਂਗਰਸ ਪਾਰਟੀ ਦੇ ਤੇ ਸਾਡੇ ਕੈਂਡੀਡੇਟ ਸ਼ੇਰ ਸਿੰਘ ਘੁਬਾਇਆ ਜੀ, ਜੋ ਕਿ ਆਪਣੇ ਫਿਰੋਜ਼ਪੁਰ ਹਲਕੇ ਤੋਂ ਕੈਂਡੀਡੇਟ ਉਤਾਰੇ ਗਏ ਨੇ, ਤੇ ਸਾਡਾ ਅੱਜ ਅਸੀਂ 22 ਨੰਬਰ ਵਾਰਡ ਵੀ ਅੱਜ ਸ਼ੁਰੂ ਕਰ ਦਿੱਤਾ ਗਿਆ। ਬਹੁਤ ਵਧੀਆ, ਲੋਕ ਬਹੁਤ ਭਗਵਾ ਸਵਾਗਤ ਕਰ ਰਹੇ ਨੇ ਸਾਡਾ, ਕਹਿੰਦੇ ਵੋਟ ਹੀ ਕਾਂਗਰਸ ਨੂੰ ਪਾਣੀ ਹੈ। ਫਾਜ਼ਿਲਕਾ ਵਾਸੀਆਂ ਨੂੰ ਇਹੀ ਸੰਦੇਸ਼ ਹੈ ਜੀ, ਆਵਦੇ ਘਰ ਨਾ ਬੈਠੋ, ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਆਓ ਤੇ ਸਾਰਾ ਕੁਝ ਸਿਸਟਮ ਨੂੰ ਚੇਂਜ ਕਰੀਏ।